ਧੰਨ ਵਾਹਿਗੁਰੂ ਜੀਓ। ਕਬੀਰ ਸੰਤ ਕੀ ਗੈਲ ਨਾ ਛੋਡੀਐ, ਮਾਰਗ ਲਾਗਾ ਜਾ। ਪੇਖਤ ਹੀ ਪੁਨੀਤ ਹੋਏ, ਭੇਟਤ ਜਪੀਐ ਨਾਉ। ਕਬੀਰ ਸਾਕਤ ਸੰਗ ਨ ਕੀਜੀਐ, ਦੂਰ ਹੈ ਜਾਈਐ ਭਾਗ। ਬਾਸਨ ਕਾਰੋ ਪਰਸੀਐ, ਤਉ ਕਛ ਲਾਗੈ ਦਾਗ। ਬਾਸਨ ਕਾਰੋ ਪਰਸੀਐ, ਤਉ ਕਛ ਲਾਗੈ ਦਾਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਸ਼ਬਦ ਸਰੂਪ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਜੀ ਦੇ ਪਾਵਨ ਹਜ਼ੂਰ ਗੁਰੂ ਮਹਾਰਾਜ ਦੇ ਪਾਵਨ ਦਰਬਾਰ ਵਿੱਚ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਬਖਸ਼ਿਸ਼ ਕਿਰਪਾ ਕੀਤੀ ਹੈ। ਸਤ ਸੰਗਤ ਰੂਪ ਵਿੱਚ ਹਜ਼ੂਰ ਦੀ ਅੰਮ੍ਰਿਤਮਈ ਬਾਣੀ ਨੂੰ ਵਿਚਾਰਨ ਦਾ ਇਹ ਉੱਤਮ ਸਮਾਂ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪਾਂ ਸਾਰਿਆਂ ਨੂੰ ਬਖਸ਼ਿਸ਼ ਕੀਤਾ ਹੈ। ਸਤਿਗੁਰਾਂ ਦੀ ਪਾਵਨ ਬਾਣੀ ਪਾਠ ਅਤੇ kirtan ਦੇ ਰੂਪ ਵਿੱਚ ਸਤਿਕਾਰਯੋਗ ਭਾਈ ਸਾਹਿਬਾਨ ਜੀ ਪਾਸੋਂ ਆਪ ਜੀ ਨੇ ਬੜੇ ਹੀ ਪ੍ਰੇਮ ਸਤਿਕਾਰ ਨਾਲ ਸਰਵਣ ਕੀਤੀ ਹੈ। ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕਾਂ ਵਿੱਚੋਂ ਆਪ ਜੀ ਨੇ ਇੱਕ ਸੌ ਤੀਹ ਅਤੇ ਇੱਕ ਸੌ ਇਕੱਤੀ ਨੰਬਰ ਦੋ ਸ਼ਲੋਕਾਂ ਦਾ ਪਾਠ ਇਸ ਚੱਲ ਰਹੀ ਲੜੀਵਾਰ ਵਿਚਾਰ ਦੇ ਵਿੱਚ ਹੁਣੇ ਹੀ ਸਰਵਣ ਕੀਤਾ ਹੈ।
ਭਾਵ ਇਹਨਾਂ ਸ਼ਲੋਕਾਂ ਦਾ ਪਹਿਲੇ ਸ਼ਲੋਕਾਂ ਨਾਲ ਰਲਦਾ ਹੈ ਔਰ ਉਸ ਦੀ ਵਿਆਖਿਆ ਕਰਦਾ ਹੈ, ਕਿਉਂਕਿ ਕਬੀਰ ਜੀ ਮਹਾਰਾਜ ਨੇ ਦ੍ਰਿੜ ਕਰਾਇਆ, ਜਾ ਕੇ ਸੰਗ ਤੇ ਬੀਛੁਰਾ ਤਾਹੀ ਕੇ ਸੰਗ ਲਾਗ। ਜਿਸ ਰੁੱਖ ਦੀਆਂ, ਜਿਸ ਬੂਟੇ ਦੀਆਂ ਜੜ੍ਹਾਂ ਖੋਖਲੀਆਂ ਹੋ ਜਾਂਦੀਆਂ ਨੇ, ਉਹ ਹੌਲੀ ਹੌਲੀ ਸੁੱਕਣਾ ਸ਼ੁਰੂ ਹੋ ਜਾਂਦਾ ਹੈ। ਕੋਈ ਵੀ ਬਿਲਡਿੰਗ ਹੈ, ਮਕਾਨ ਹੈ, ਉਹ ਨੀਂਹ ਦੇ ਆਸਰੇ ਦੇ ਉੱਤੇ ਖੜ੍ਹਾ ਹੈ। ਛੱਤ ਕੰਧਾਂ ਦੇ ਪਿੱਲਰ ਦੇ ਆਸਰੇ ਦੇ ਉੱਤੇ ਟਿਕੀ ਹੋਈ ਹੈ। ਕਿਸੇ ਵੀ ਚੀਜ਼ ਦਾ ਜਦੋਂ ਆਧਾਰ ਖੁਰ ਜਾਂਦਾ ਹੈ, ਆਪ ਵਿੱਚੋਂ ਜਿਨ੍ਹਾਂ ਨੇ ਆਪਣੇ ਪਿੰਡਾਂ ਵਿੱਚ ਕੱਚੀਆਂ ਕੰਧਾਂ ਵੇਖੀਆਂ ਨੇ, ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ ਵੀ ਕੱਚੀ ਕੰਧ ਨੂੰ, ਮਿੱਟੀ ਦੀ ਕੰਧ ਨੂੰ ਕੱਲਰ ਪੈ ਜਾਂਦਾ ਸੀ ਤੇ ਥੱਲਿਓਂ ਜ਼ਮੀਨ ਦੇ ਪੱਧਰ ਤੋਂ, ਲੈਵਲ ਤੋਂ ਉਹ ਕੱਲਰ ਹੌਲੀ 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 ਉਸ ਕੰਧ ਨੂੰ ਖੋਰਦਾ ਰਹਿੰਦਾ, ਮਿੱਟੀ ਝੜਦੀ ਰਹਿੰਦੀ। ਜੇ ਉਹਦੀ ਮੁਰੰਮਤ ਨਾ ਕੀਤੀ ਜਾਏ, ਜੇ ਉਸ ਨੂੰ ਹੋਰ ਮਿੱਟੀ ਨਾ ਲਾਈ ਜਾਏ ਤੇ ਉਹ ਕੱਲਰ ਦੀ ਮਾਰੀ ਹੋਈ ਕੰਧ, ਕਿਉਂਕਿ ਉੱਤੋਂ ਤਾਂ ਉਹ ਉਸੇ ਤਰ੍ਹਾਂ ਹੀ ਰਹਿੰਦੀ ਤੇ ਥੱਲਿਓਂ ਹੌਲੀ ਹੌਲੀ ਮਿੱਟੀ ਕਿਰ ਕਿਰ ਕੇ ਉਹ ਖੋਖਲੀ ਹੋ ਜਾਂਦੀ। ਫਿਰ ਉਹਨੂੰ ਢਹਿੰਦਿਆਂ ਸਮਾਂ ਨਹੀਂ ਸੀ ਲੱਗਦਾ। ਕੱਲਰ ਕੇਰੀ ਕੰਧ ਜਿਉ ਅਹਨਿਸ ਕੇਰ ਢਹਿ ਪਾਏ, ਮਹਾਰਾਜ ਨੇ ਉਹ ਵੀ ਉਦਾਹਰਣ ਬਾਣੀ ਵਿੱਚ ਦਿੱਤੀ ਹੈ। ਯਾਨੀ ਜਿਹੜੀ ਚੀਜ਼ ਆਪਣੇ ਮੂਲ ਨਾਲੋਂ ਟੁੱਟਣੀ ਸ਼ੁਰੂ ਹੋ ਜਾਂਦੀ ਹੈ, ਜਿਸ ਚੀਜ਼ ਦਾ ਆਧਾਰ ਖੁਰਨਾ ਸ਼ੁਰੂ ਹੋ ਜਾਏ, ਉਹ ਵਸਤੂ ਬਹੁਤਾ ਸਮਾਂ ਕਾਇਮ ਨਹੀਂ ਰਹਿੰਦੀ, ਖੜੀ ਨਹੀਂ ਰਹਿੰਦੀ, ਟਿਕੀ ਨਹੀਂ ਰਹਿੰਦੀ। ਦਰਿਆ ਦੇ ਵਹਿਣ ਨਾਲੋਂ ਥੋੜ੍ਹਾ ਜਿਹਾ ਪਾਣੀ ਅੱਡ ਹੋ ਜਾਂਦਾ ਹੈ, ਉਸ ਨੂੰ ਸੁੱਕਦਿਆਂ ਤੇ ਉਸ ਵਿੱਚ ਗੰਦਗੀ ਪਸਰਦਿਆਂ ਸਮਾਂ ਨਹੀਂ ਲੱਗਦਾ। ਮਨੁੱਖੀ ਜੀਵਨ ਦਾ ਮੂਲ ਹੈ ਪਰਮੇਸ਼ਰ, ਜਿਸ ਵਿੱਚੋਂ ਇਹ ਜੀਵ ਪੈਦਾ ਹੋਇਆ, ਉਤਪੰਨ ਹੋਇਆ। ਕਬੀਰ ਜੀ ਮਹਾਰਾਜ ਕਹਿੰਦੇ, ਹੇ ਮਨੁੱਖ, ਆਪਣੇ ਮੂਲ ਨਾਲ, ਆਪਣੇ ਸੋਮੇ ਨਾਲ ਇੱਕ ਸੁਰ ਉਹਦਾ ਧਿਆਨ ਕਰ, ਉਹਦਾ ਚਿੰਤਨ ਕਰ, ਤਾਂ ਕਿ ਤੇਰੇ ਜੀਵਨ ਦੇ ਅੰਦਰ ਸਦਾ ਤਾਜ਼ਗੀ ਰਹੇ, ਸੁਰਤ ਵਿੱਚ ਟਿਕਾ ਰਹੇ, ਸੁਰਤ ਉੱਚੀ ਰਹੇ, ਪਾਕ ਤੇ ਸਾਫ਼ ਰਹੇ। ਆਪਣੇ ਅੰਦਰ ਦੇ ਉਤਸ਼ਾਹ, ਸਹਿਜ ਔਰ ਰੱਬੀ ਗੁਣਾਂ ਨੂੰ ਬਚਾਈ ਰੱਖਣ ਦਾ ਇਹੀ ਇੱਕ ਸਾਧਨ ਮਾਤਰ ਹੈ ਵੀ ਤੂੰ ਆਪਣੇ ਮੂਲ ਨਾਲ ਜੁੜਿਆ ਰਹੇ, ਆਪਣੇ ਅਸਤਿਤਵ ਦੇ ਨਾਲ ਤੇਰੀ ਸਾਂਝ ਬਣੀ ਰਹੇ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰਜੀ ਤੇਰਾ ਨਾਲ ਹੈ, ਗੁਰਮਤੀ ਰੰਗ ਮਾਣ।
ਪੁਰਾਣੀਆਂ ਬੀਬੀਆਂ ਮਾਈਆਂ ਘਰਾਂ ਦੇ ਵਿੱਚ ਹੱਥ ਵਾਲੀ ਚੱਕੀ ਨਾਲ ਦਾਲ ਆਦਿਕ ਦਲਦੀਆਂ ਸਨ, ਦਾਣੇ ਪੀਂਹਦੀਆਂ ਸਨ ਤੇ ਉਸ ਚੱਕੀ ਦਾ ਜਿਹੜਾ ਵਿਚਕਾਰਲਾ ਹਿੱਸਾ ਹੈ ਜਿੱਥੇ ਦਾਣੇ ਪਾਏ ਜਾਂਦੇ ਸਨ, ਜਿਹੜੇ ਦਾਣੇ ਉਸ ਧੁਰੀ ਨਾਲ ਜੁੜੇ ਰਹਿੰਦੇ ਉਹ ਦੋਵਾਂ ਪੁੜਾਂ ਦੇ ਵਿੱਚ ਆਉਣ ਤੋਂ ਬਚ ਜਾਂਦੇ। ਜਿਹੜੇ ਦਾਣੇ ਉਸ ਧੁਰੀ ਤੋਂ ਵੱਖ ਹੋ ਕੇ ਦੋਵਾਂ ਪੁੜਾਂ ਵਿਚਕਾਰ ਆ ਜਾਂਦੇ ਉਹ ਪਿਸ ਜਾਂਦੇ। ਮਹਾਰਾਜ ਨੇ ਉਹ ਵੀ ਉਦਾਹਰਣ ਬਾਣੀ ਵਿੱਚ ਦਿੱਤੀ, ਦੋਏ ਪੁੜ ਚੱਕੀ ਜੋੜ ਕੇ ਪੀਸਣ ਆਏ ਬਹਿਠ, ਜੋ ਦਰ ਰਹੇ ਸੋਬਰੇ ਨਾਨਕ ਅਜਬ ਡਿਠ। ਮਹਾਰਾਜ ਨੇ ਉਸ ਚੱਕੀ ਨੂੰ ਵੇਖਿਆ, ਉਹਨਾਂ ਦਾਣਿਆਂ ਨੂੰ ਤੱਕਿਆ ਤੇ ਉਸ ਤੋਂ ਮਨੁੱਖੀ ਜੀਵਨ ਨੂੰ ਇਹ ਪ੍ਰੇਰਣਾ ਦਿੱਤੀ, ਉਪਦੇਸ਼ ਦਿੱਤਾ ਵੀ ਜਿਹੜੇ ਜੀਵ ਆਪਣੇ ਧੁਰੇ ਨਾਲ ਜੁੜੇ ਰਹਿਣਗੇ ਉਹ ਪਿਸਣ ਤੋਂ ਬਚ ਜਾਣਗੇ। ਦੁਨੀਆ ਦੇ ਅੰਦਰ ਮੋਹ ਹੈ, ਅਹੰਕਾਰ ਹੈ, ਨਫ਼ਰਤ ਹੈ, ਦਵੈਸ਼ ਹੈ, ਸਭ ਚਲਦੀਆਂ ਚੱਕੀਆਂ ਨੇ ਜਿਨ੍ਹਾਂ 'ਚ ਮਨ ਆਤਮਾ ਪਿਸਦੀ ਹੈ। ਜੇ ਇਹਨਾਂ ਮਾਨਸਿਕ ਤੇ ਆਤਮਿਕ ਰੋਗਾਂ ਤੋਂ ਜੀਵ ਬਚਣਾ ਚਾਹੁੰਦਾ ਹੈ ਤੇ ਆਪਣੇ ਮੂਲ ਸੋਮੇ ਨਾਲ ਜੁੜੇ। ਤੇ ਇਸ ਦੇ ਨਾਲ ਹੀ ਕਬੀਰ ਜੀ ਮਹਾਰਾਜ ਨੇ ਸਾਨੂੰ ਦੋ ਚੀਜ਼ਾਂ ਦੱਸੀਆਂ ਵੀ ਇੱਕ ਸੰਗਤ ਤੁਸੀਂ ਕਰਨੀ ਹੈ ਤੇ ਇੱਕ ਸੰਗਤ ਤੋਂ ਤੁਸੀਂ ਬਚਣਾ ਹੈ। ਜੇ ਤੁਸੀਂ ਆਪਣੇ ਮੂਲ ਨਾਲ ਜੁੜਨਾ ਚਾਹੁੰਦੇ ਹੋ ਤਾਂ ਸਤ ਸੰਗਤ ਕਰੋ ਤੇ ਕੁਸੰਗਤ ਤੋਂ ਬਚੋ। ਸੋ ਇਸ ਭਾਵ ਵਿੱਚ ਦੋ ਸ਼ਲੋਕ ਕਹੇ। ਕਬੀਰ ਜੀ ਮਹਾਰਾਜ ਕਹਿੰਦੇ ਨੇ, ਕਬੀਰ ਸੰਤ ਕੀ ਗੈਲ। ਗੈਲ ਦਾ ਮਤਲਬ ਹੁੰਦਾ ਹੈ ਸੰਗ, ਸੰਗਤ, ਸੋਹਬਤ, ਨੇੜਤਾ, ਨਾਲ ਰਹਿਣਾ। ਸੰਤ ਕੌਣ ਹੈ? ਜੋ ਪਰਮੇਸ਼ਰ ਦੀ ਯਾਦ ਵਿੱਚ ਜੁੜਨ ਵਾਲੇ ਰੱਬੀ ਪਿਆਰੇ ਨੇ, ਸਤ ਸੰਗੀ ਨੇ, ਜਿਨ੍ਹਾਂ ਦੇ ਮਿਲਿਆਂ ਪਰਮੇਸ਼ਰ ਦਾ ਨਾਮ ਚੇਤ ਆਉਂਦਾ ਹੈ। ਆਪਾਂ ਵਾਹਿਗੁਰੂ ਦੇ ਚਰਨਾਂ ਵਿੱਚ ਇਹੀ ਅਰਦਾਸ ਰੋਜ਼ ਕਰਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤ ਆਵੇ। ਜਿਨ੍ਹਾਂ ਦੇ ਕੋਲ ਬੈਠਿਆਂ ਕੁਝ ਇਸ ਤਰ੍ਹਾਂ ਮਹਿਸੂਸ ਹੋਵੇ ਜਾਂ ਜਿਨ੍ਹਾਂ ਦੇ ਕੋਲੋਂ ਕੁਝ ਬਚਨ ਐਸਾ ਸੁਣਨ ਨੂੰ ਮਿਲੇ, ਕੁਝ ਐਸੇ ਉਪਦੇਸ਼ ਸੁਣਨ ਨੂੰ ਮਿਲਣ, ਕੋਈ ਗੁਰੂ ਦੀ ਬਾਣੀ ਦੀ ਗੱਲ ਚੱਲੇ, ਰੱਬੀ ਸਿਫਤ ਸਲਾਹ ਦੀ ਬਾਤ ਹੋਵੇ, ਕੋਈ ਭਲੇ ਤੇ ਪਰਉਪਕਾਰ ਜੀਵਨ ਦੇ ਉਚੇਰੇਪਨ ਦੀ ਕੋਈ ਸਾਂਝ ਪਵੇ। ਤੁਸੀਂ ਜਰਾ ਸੋਚਣਾ, ਘਰ ਦਾ ਕੋਈ ਜੀਅ ਵੀ ਬਾਰ-ਬਾਰ ਨੈਗੇਟਿਵ ਜਿਹੀ ਗੱਲ ਕਰੀ ਜਾਏ ਨਾ ਰੋਜ਼, ਤੇ ਆਪਾਂ ਵੀ ਖਿਝ ਜਾਈਦਾ ਕਈ ਵਾਰ। ਹਾਲਾਂਕਿ ਆਪਾਂ ਵੀ ਉਹੋ ਜਿਹੇ ਹੀ ਹੁੰਦੇ ਹਾਂ, ਪਰ ਕਈ ਵਾਰ ਜ਼ਿਆਦਾ ਬੰਦਾ ਜਦੋਂ ਕੋਈ ਇਹੋ ਜਿਹੀ ਗੱਲ ਕਰਦਾ ਤੇ ਦੂਜੇ ਕਹਿੰਦੇ ਨੇ ਤੈਨੂੰ ਕੋਈ ਚੰਗੀ ਗੱਲ ਨਹੀਂ ਆਉਂਦੀ।
ਤੂੰ ਜਿੱਥੇ ਵੀ ਬੈਠਦਾ ਹੈ, ਜਦੋਂ ਵੀ ਘਰ ਆਉਣਾ ਹੈ, ਸਾਰੇ ਸ਼ਹਿਰ ਦੀਆਂ ਨੈਗੇਟਿਵ ਗੱਲਾਂ ਖਬਰਾਂ ਚੁੱਕ ਕੇ ਲਿਆਉਣਾ, ਕੋਈ ਚੰਗੀ ਗੱਲ ਵੀ ਘਰ 'ਚ ਕਰਿਆ ਕਰ। ਕੋਈ ਮਨੁੱਖ ਹਰ ਵੇਲੇ ਪ੍ਰਸ਼ਾਦ ਛਕਣ ਲੱਗਿਆਂ ਨੁਕਤਾਚੀਨੀ ਕਰੇ, ਤਿੰਨ ਟਾਈਮ ਘਰ ਦੀ ਸਵਾਣੀ ਪ੍ਰਸ਼ਾਦਾ ਤਿਆਰ ਕਰੇ ਤੇ ਪਰਿਵਾਰ ਦਾ ਇੱਕ ਮੈਂਬਰ ਰੋਜ਼ ਹੀ ਉਹਦੇ ਵਿੱਚ ਕੋਈ ਨਾ ਕੋਈ ਕੁਣ ਕੱਢੇ, ਗਲਤੀ ਕੱਢੇ, ਤੇ ਉਹ ਵੀ ਦੂਜੇ ਤੀਜੇ ਡੰਗ ਖਿੱਝ ਜਾਏਗੀ, ਆਖੇਗੀ ਤੈਨੂੰ ਕੁਝ ਵੀ ਖਾਣ ਨੂੰ ਚੰਗਾ ਨਹੀਂ ਲੱਗਦਾ। ਇਸ ਦਾ ਭਾਵ ਪਤਾ ਕੀ ਹੈ? ਇਹ ਮੈਂ ਉਦਾਹਰਣ ਦਿੱਤੀ ਹੈ। ਉਹ ਵਿਚਾਰ ਜਿਹੜੇ ਜਿਨ੍ਹਾਂ ਦੇ ਵਿੱਚ ਰਸ ਕੋਈ ਨਹੀਂ, ਨੈਗੇਟਿਵਿਟੀ 'ਚ ਕੋਈ ਰਸ ਨਹੀਂ ਹੁੰਦਾ, ਉਹਦੇ 'ਚ ਕੋਈ ਸਵਾਦ ਨਹੀਂ ਹੁੰਦਾ, ਉਹ ਬੜਾ ਫਿੱਕਾਪਨ ਹੁੰਦਾ ਹੈ, ਉਹਦੇ 'ਚ ਜ਼ਹਿਰ ਹੁੰਦਾ ਹੈ, ਉਹਦੇ 'ਚ ਕੁੜੱਤਣ ਹੁੰਦੀ ਹੈ। ਉਹ ਜਦੋਂ ਸਾਨੂੰ ਜ਼ਿਆਦਾ ਮਾਤਰਾ ਵਿੱਚ ਮਿਲਣੀ ਸ਼ੁਰੂ ਹੋ ਜਾਂਦੀ ਹੈ, ਬੜੀ ਸਮੱਸਿਆ ਖੜ੍ਹੀ ਕਰਦੀ ਹੈ। ਐਸੀ ਗੱਲ ਕੰਨਾਂ ਨੂੰ ਚੰਗੀ ਨਹੀਂ ਲੱਗਦੀ, ਐਸੀ ਦ੍ਰਿਸ਼ ਕੰਨਾਂ ਨੂੰ ਅੱਖਾਂ ਨੂੰ ਚੰਗੇ ਨਹੀਂ ਲੱਗਦੇ, ਇਹੋ ਜਿਹੀ ਗੱਲ ਪੜ੍ਹਨੀ ਚੰਗੀ ਨਹੀਂ ਲੱਗਦੀ। ਇਹੋ ਜਿਹੇ ਬੰਦੇ ਕੋਲ ਬੈਠਣ ਤੋਂ ਫਿਰ ਹੌਲੀ ਹੌਲੀ ਆਲੇ ਦੁਆਲੇ ਵਾਲੇ ਜੇ ਭਲੇ ਹੋਣ ਤਾਂ ਗੁਰੇਜ਼ ਕਰਨਾ ਸ਼ੁਰੂ ਕਰ ਦੇਣ ਵੀ ਇਹਦੇ ਕੋਲ ਨਾ ਬੈਠੋ, ਇਹਦੇ ਕੋਲੋਂ ਕੋਈ ਉਮੀਦ ਨਹੀਂ ਚੰਗੀ ਗੱਲ ਦੀ। ਐਸੀ ਸੋਬਤ ਨੂੰ ਮਹਾਰਾਜ ਨੇ ਕੁਸੰਗ ਕਿਹਾ ਵੀ ਜਿੱਥੋਂ ਤੁਹਾਨੂੰ ਮਿਲੇ ਹੀ ਕੁਝ ਨਾ, ਜਿੱਥੇ ਤੁਹਾਡਾ ਸਮਾਂ ਵੀ ਲੱਗਦਾ ਹੈ, ਤੁਸੀਂ ਬੈਠਦੇ ਵੀ ਹੋ, ਮਿਲਦੇ ਵੀ ਹੋ, ਵਕਤ ਵੀ ਬਿਤਾਉਂਦੇ ਹੋ, ਉਲਟਾ ਹੋਰ ਉਥੋਂ ਕੂੜਾ ਇਕੱਠਾ ਕਰਕੇ ਤੁਹਾਨੂੰ ਤੁਰਨਾ ਪਵੇ, ਹੋਰ ਮੈਲ ਇਕੱਠੀ ਕਰਕੇ ਤੁਸੀਂ ਤੁਰ ਪਾਓ, ਹੋਰ ਉਸ ਜਗ੍ਹਾ ਤੋਂ ਮਾਨਸਿਕ ਬਿਮਾਰੀਆਂ ਦੀ ਲਾਗ ਲੱਗ ਜਾਏ। ਐਸੀ ਸੋਬਤ ਦਾ ਕੀ ਕਰਨਾ ਜਿੱਥੋਂ ਕੁਝ ਭਲੀ ਗੱਲ ਮਿਲੇ, ਜਿੱਥੋਂ ਕੋਈ ਸਿਆਣਪ ਦੀ ਗੱਲ ਮਿਲੇ, ਜਿੱਥੋਂ ਕੋਈ ਰੱਬੀ ਸਿਫਤ ਸਲਾਹ ਦੀ ਬਾਤ ਹੋਵੇ, ਕੋਈ ਗੁਰੂ ਦੇ ਉਪਦੇਸ਼ ਦੀ ਗੱਲ ਹੋਵੇ, ਜਿਸ ਨੂੰ ਮਿਲਣ ਨਾਲ ਕੋਈ ਜੀਵਨ ਨੂੰ ਧੀਰਜ ਮਿਲੇ, ਕੋਈ ਹੌਸਲਾ ਮਿਲੇ, ਕੋਈ ਉਤਸ਼ਾਹ ਮਿਲੇ। ਐਸੀ ਸੋਬਤ ਮਾਨਣੀ ਸਤਿਗੁਰੂ ਮਹਾਰਾਜ ਨੇ ਕਿਹਾ, ਊਤਮ ਸੰਗਤ ਊਤਮ ਹੋਵੈ, ਗੁਣ ਕਉ ਧਾਵੈ ਔਗਣ ਧੋਵੈ। ਉੱਚੀ ਸੰਗਤ, ਚੰਗੀ ਸੰਗਤ ਵਿੱਚ ਮਨੁੱਖ ਦੀ ਘਾੜਤ ਵੀ ਚੰਗੀ ਘੜੀ ਜਾਏਗੀ। ਮਾੜੀ ਸੋਬਤ ਵਿੱਚ ਮਨੁੱਖ ਦੀ ਆਤਮਾ ਮਨ ਦੀ ਘਾੜਤ ਵੀ ਨਖਿੱਧ ਹੋ ਜਾਂਦੀ ਹੈ, ਨਿੱਘਰ ਜਾਂਦੀ ਹੈ। ਭਾਈ ਗੁਰਦਾਸ ਜੀ ਇਹਨੂੰ ਲਿਖਦੇ ਨੇ ਵੀ ਜਿਵੇਂ ਤੁਸੀਂ ਕਈ ਵਾਰ ਵੇਖਿਆ ਵੀ ਹਵਾ ਵਗਦੀ ਹੈ ਨਾ ਤੇ ਬੱਦਲ ਆ ਜਾਂਦੇ ਨੇ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਬੱਦਲ ਆ ਰਹੇ ਨੇ, ਮੀਂਹ ਪੈਣ ਵਾਲਾ ਹੈ। ਬੰਦਾ ਆਪਣਾ ਬਿਲਾ ਕਰਦਾ ਵੀ ਆਹ ਚੀਜ਼ ਬਾਹਰ ਪਈ, ਇਹਨੂੰ ਅੰਦਰ ਰੱਖ ਲਓ, ਭਿੱਜ ਨਾ ਜਾਏ।
ਅਚਾਨਕ ਬਿਲਕੁਲ ਅਸੀਂ ਆਪਣੀਆਂ ਚੀਜ਼ਾਂ ਢੱਕਣ ਲੱਗ ਜਾਂਦੇ ਹਾਂ, ਮੀਂਹ ਤੋਂ ਬਚਣ ਦਾ ਉਪਰਾਲਾ ਕਰਨ ਲੱਗ ਜਾਂਦੇ ਹਾਂ। ਉਲਟੇ ਰੁਖ ਹਵਾ ਵਗਦੀ ਹੈ ਤੇ ਆਏ ਹੋਏ ਬੱਦਲਾਂ ਨੂੰ ਉਡਾ ਕੇ ਲੈ ਜਾਂਦੀ ਹੈ, ਮੀਂਹ ਨਹੀਂ ਪੈਂਦਾ, ਐਨ ਪੈਂਦਾ ਪੈਂਦਾ ਮੀਂਹ ਟਲ ਜਾਂਦਾ ਹੈ। ਭਾਈ ਗੁਰਦਾਸ ਜੀ ਨੇ ਲਿਖਿਆ, ਇੱਕ ਸੰਗਤ ਜੀਵਨ 'ਚ ਉਹ ਹੈ ਜਿਹੜੀ ਤੁਹਾਡੇ ਜੀਵਨ ਵਿੱਚ ਸ਼ੁਭ ਗੁਣ ਲੈ ਕੇ ਆਉਂਦੀ ਹੈ। ਕੋਈ ਚੰਗਿਆਈ ਅਸੀਂ ਨਹੀਂ ਵੀ ਕਮਾਈ ਤੇ ਉਹਦਾ ਵੀ ਪ੍ਰਭਾਵ ਸਾਡੇ ਜੀਵਨ ਤੇ ਪਏਗਾ। ਉਹਨਾਂ ਦੇ ਕੋਲ ਬੈਠਿਆਂ ਅਸੀਂ ਇੰਪ੍ਰੈਸ ਹੋਵਾਂਗੇ, ਪ੍ਰਭਾਵਿਤ ਹੋਵਾਂਗੇ, ਸਾਡੇ ਅੰਦਰ ਅਹਿਸਾਸ, ਫੀਲਿੰਗ ਪੈਦਾ ਹੋਏਗੀ ਵੀ ਆਹ ਕੰਮ ਚੰਗਾ ਹੈ, ਆਹ ਖਿਆਲ ਚੰਗਾ ਹੈ, ਉਤਸ਼ਾਹ ਬਣਦਾ ਹੈ, ਪ੍ਰੇਰਨਾ ਮਿਲਦੀ ਹੈ। ਪਰ ਇੱਕ ਸੰਗਤ ਉਹ ਹੁੰਦੀ ਤੁਹਾਡੇ ਅੰਦਰ ਥੋੜ੍ਹਾ ਜਿਹਾ ਉਤਸ਼ਾਹ ਹੋਵੇ, ਪ੍ਰੇਰਨਾ ਹੋਵੇ, ਚਾਅ ਹੋਵੇ, ਤੁਹਾਨੂੰ ਐਸੇ ਪੁਰਖਾਂ ਦੀ ਨੇੜਤਾ ਵਿੱਚ ਉਦਾਸੀ ਤੇ ਮਾਯੂਸੀ ਮਿਲਦੀ ਹੈ। ਉਹ ਗੁਣ ਵੀ ਤੁਹਾਡਾ ਜਾਂਦਾ ਲੱਗਦਾ ਹੈ ਜਿਹਦੀ ਤੁਸੀਂ ਪ੍ਰੈਕਟਿਸ ਕਰਨੀ ਸੀ ਨਾ, ਕੋਈ ਅੰਦਰ ਪ੍ਰੇਰਨਾ ਸੀ, ਉਹਦਾ ਤੁਸੀਂ ਅਭਿਆਸ ਕਰਦੇ, ਅੱਗੇ ਵੱਧਦੀ ਗੱਲ, ਉਹ ਉਤਸ਼ਾਹ ਵੀ ਉਹਨਾਂ ਨੇ ਖਤਮ ਕਰ ਦੇਣਾ, ਤੁਰਨ ਹੀ ਨਹੀਂ ਦੇਣਾ ਕਿਸੇ ਨੂੰ। ਹਰ ਵੇਲੇ ਉਹਨਾਂ ਦੇ ਆਲੇ ਦੁਆਲੇ ਇਹੋ ਜਿਹੀ ਵੇਵਸ ਬਣਦੀ ਹੈ। ਵਿਚਾਰਵਾਨ ਕਹਿੰਦੇ ਨੇ ਵੀ ਜਿਵੇਂ ਮਨੁੱਖ ਦੇ ਅੰਦਰ ਜਿਹੋ ਜਿਹੇ ਖਿਆਲ ਹੁੰਦੇ ਨੇ, ਉਹਦੇ ਆਲੇ ਦੁਆਲੇ ਉਹੋ ਜਿਹੀਆਂ ਵੇਵਸ ਬਣਦੀਆਂ ਨੇ, ਯਾਨੀ ਕਿ ਉਹਦਾ ਆਸਾ ਪਾਸਾ ਇਹੋ ਜਿਹਾ ਪ੍ਰਭਾਵ ਛੱਡਦਾ ਹੈ, ਉਹ ਆਲੇ ਦੁਆਲੇ ਨੂੰ ਇਸ ਤਰ੍ਹਾਂ ਦੀ ਪਾਣ ਚਾੜ੍ਹਨ ਦੀ ਕੋਸ਼ਿਸ਼ ਕਰਦਾ ਹੈ। ਸੁਰਤ ਵਿੱਚ ਬਦੀ ਦੇ ਖਿਆਲ ਹਨ, ਮਨ ਜਿਹੜਾ ਉਦਾਸੀ ਮਾਯੂਸੀ ਨਾਲ ਭਰਿਆ ਹੋਇਆ ਹੈ, ਜੀਵਨ ਅੰਦਰੋਂ ਨਿੱਘਰਿਆ ਹੋਇਆ ਹੈ, ਕੁਝ ਵੀ ਭਲਾ ਨਹੀਂ ਲੱਗ ਰਿਹਾ, ਕਿਸੇ ਚੋਂ ਭਲਾਈ ਨਜ਼ਰ ਨਹੀਂ ਆ ਰਹੀ, ਤਾਂ ਉਹਦਾ ਆਲਾ ਦੁਆਲਾ ਵੀ ਉਹੋ ਜਿਹਾ ਹੀ ਮਾਹੌਲ ਆਸੇ-ਪਾਸੇ ਕ੍ਰੀਏਟ ਕਰੇਗਾ। ਉਹਦੇ ਕੋਲ ਜਾਂਦਿਆਂ ਹੀ ਤੁਹਾਨੂੰ ਸੁੱਝ ਜਾਏਗੀ ਵੀ ਇੱਥੇ ਹੈ ਕੁਝ ਨਹੀਂ, ਸਾਡੇ ਭਲੇ ਦਾ ਘੱਟੋ ਘੱਟ ਕੁਝ ਨਹੀਂ। ਇਹ ਚੀਜ਼ਾਂ ਬਹੁਤ ਅਸਰ ਪਾਉਂਦੀਆਂ ਨੇ। ਸਤਿਗੁਰੂ ਮਹਾਰਾਜ ਨੇ ਫਰਮਾਇਆ, ਕਬੀਰ ਸੰਤ ਕੀ ਗੈਲ ਨਾ ਛੋਡੀਐ। ਨੇਕ ਪੁਰਖਾਂ ਦੀ, ਸਤ ਸੰਗੀਆਂ ਦੀ ਸੋਬਤ ਕਦੇ ਨਾ ਛੱਡੀਏ, ਉਸ ਸੰਗਤ ਦਾ ਪੱਲਾ ਫੜ ਕੇ ਰੱਖੀਏ, ਉਹਨਾਂ ਦੀ ਨੇੜਤਾ ਨੂੰ ਮਾਣਦੇ ਰਹੀਏ। ਮਾਰਗ ਲਾਗਾ ਜਾਓ, ਉਹਨਾਂ ਦੇ ਦਰਸਾਏ ਸੱਚੇ ਮਾਰਗ ਤੇ ਸ਼ਿੱਦਤ ਨਾਲ, ਬੜੀ ਇਮਾਨਦਾਰੀ ਨਾਲ, ਸਮਰਪਣ ਭਾਵ ਦੇ ਨਾਲ ਤੁਰੇ ਰਹੀਏ, ਸਫ਼ਰ ਨਾ ਛੱਡੀਏ, ਸਫ਼ਰ ਕਰਦੇ ਰਹੀਏ, ਯਾਨੀ ਉਹਦਾ ਅਭਿਆਸ ਕਰੀਏ, ਪ੍ਰੈਕਟਿਸ ਕਰੀਏ। ਕੋਈ ਚੰਗਾ ਬਚਨ ਮਿਲਿਆ ਉਸ ਦਾ ਪੱਲਾ ਨਾ ਛੱਡੀਏ। ਬਚਨ ਗੁਰੂ ਜੋ ਪੂਰੇ ਕਹਿਓ ਮੈਂ ਸ਼ੀਕ ਗਾਂਠਰੀ ਬਾਂਧਾ। ਪੁਰਾਣੇ ਸਮੇਂ ਵਿੱਚ ਨਾ, ਕਿਉਂਕਿ ਅੱਜ ਵਰਗੇ ਰਿਮਾਈਂਡਰ ਲਾਉਣ ਦਾ ਜ਼ਮਾਨਾ ਨਹੀਂ ਸੀ, ਘਰ ਦੇ ਵਿੱਚ ਮਾਈ ਨੂੰ ਕੋਈ ਸੁਨੇਹਾ ਮਿਲਿਆ ਕਿ ਫਲਾਨਾ ਆਇਆ ਤੇ ਉਹਨੂੰ ਆਹ ਸੁਨੇਹਾ ਦੇ ਦਿਓ, ਸੁਨੇਹਾ ਬੜਾ ਜ਼ਰੂਰੀ ਹੈ। ਉਸ ਮਾਈ ਨੇ ਆਪਣੇ ਦੁਪੱਟੇ ਦੀ ਕਿਨਾਰੀ ਦੇ ਉੱਤੇ ਗੰਢ ਦੇ ਲਈ, ਕਿਉਂਕਿ ਦੁਪੱਟਾ ਸਿਰ ਤੋਂ ਮਾਂ ਨੇ ਲਾਹੁਣਾ ਨਹੀਂ, ਹਰ ਵੇਲੇ ਦੁਪੱਟਾ ਉਹਦੇ ਕੋਲ। ਕੋਈ ਬਾਹਰੋਂ ਆਇਆ ਹੈ, ਬਾਹਰ ਜਾਣਾ ਹੈ, ਕਿਸੇ ਬਾਹਰ ਆਵਾਜ਼ ਦਿੱਤੀ, ਸਭ ਤੋਂ ਪਹਿਲਾਂ ਉਸ ਮਾਈ ਨੇ ਆਪਣੇ ਸਿਰ ਦਾ ਦੁਪੱਟਾ ਰੁੱਖ ਕਰਨਾ ਹੈ, ਹਰ ਵੇਲੇ ਦੁਪੱਟਾ ਉਹਦੇ ਕੋਲ ਹੈ। ਉਹ ਦਿੱਤੀ ਗੰਢ ਨਾਲ ਉਹਨੂੰ ਚੇਤਾ ਰਹਿਣਾ ਹੈ ਵੀ ਮੈਂ ਸੁਨੇਹਾ ਦੇਣਾ, ਮੈਂ ਭੁੱਲ ਨਾ ਜਾਵਾਂ। ਬਾਹਰੋਂ ਕਿਸੇ ਨੇ ਆਵਾਜ਼ ਦਿੱਤੀ, ਮਾਈ ਨੇ ਆਪਣਾ ਦੁਪੱਟਾ ਸਿਰ ਤੇ ਲਿਆ। ਜਦੋਂ ਉਹਨੇ ਦੁਪੱਟੇ ਨੂੰ ਠੀਕ ਕੀਤਾ ਤੇ ਉਹ ਨਾਲ ਹੀ ਜਿਹੜੀ ਗੰਢ ਬੱਝੀ ਹੋਈ ਸੀ ਕਿਨਾਰੀ ਦੇ ਉੱਤੇ ਉਹਨੂੰ ਦਿਸ ਪਈ। ਦੁਪੱਟੇ ਦਾ ਵੈਸੇ ਵੀ ਭਾਰ ਬਣ ਜਾਂਦਾ ਉਸ ਪਾਸੇ ਜਿੱਥੇ ਗੰਢ ਦਿੱਤੀ ਹੋਵੇ। ਉਹਨੂੰ ਚੇਤਾ ਆ ਗਿਆ ਵੀ ਮੈਂ ਇਹਨੂੰ ਇਹ ਗੱਲ ਕਹਿਣੀ ਹੈ। ਉਹਨੇ ਕਿਹਾ, ਜੀ ਕੋਈ ਸੁਨੇਹਾ ਮੇਰੇ ਲਈ ਤੁਹਾਨੂੰ ਤੁਹਾਡੇ ਪਰਿਵਾਰ ਦਾ ਜੀ ਦੇ ਕੇ ਗਿਆ ਹੋਵੇ? ਉਹਨੇ ਕਿਹਾ, ਹਾਂ, ਮੈਂ ਤਾਂ ਤੈਨੂੰ ਉਡੀਕ ਰਹੀ ਸਾਂ। ਉਹਨੇ ਉਹਨੂੰ ਸੁਣਾ ਦਿੱਤਾ ਤੇ ਫਿਰ ਉਹਨੇ ਉਹ ਗੰਢ ਦੁਪੱਟੇ ਦੀ ਖੋਲ੍ਹ ਲਈ ਵੀ ਮੈਂ ਆਪਣੀ ਜੌਬ, ਆਪਣਾ ਕੰਮ ਪੂਰਾ ਕਰ ਲਿਆ, ਆਪਣਾ ਸੁਨੇਹਾ ਜਿਹੜਾ ਦੇਣਾ ਸੀ ਉਹ ਦੇ ਦਿੱਤਾ। ਲੋਕ ਇਸ ਤਰ੍ਹਾਂ ਯਾਦ ਰੱਖਦੇ ਸਨ ਗੱਲਾਂ। ਜਿਹੜੀ ਚੀਜ਼ ਘਰ ਦੀ ਜ਼ਰੂਰੀ ਹੋਣੀ ਉਸ ਚੀਜ਼ ਤੇ ਕੋਈ ਨਿਸ਼ਾਨੀ ਲਾ ਲੈਣੀ ਵੀ ਦੀਂਹਦੀ ਰਵੇ ਵੀ ਆਹ ਨਿਸ਼ਾਨੀ ਇਸ ਕਰਕੇ ਲੱਗੀ ਹੈ ਵੀ ਮੈਂ ਸੁਨੇਹਾ ਦੇਣਾ ਹੈ। ਅੱਜ ਵਰਗੇ ਰਿਮਾਈਂਡਰ ਕਾਪੀ ਪੈਨ ਥੋੜ੍ਹਾ ਹੁੰਦੇ ਸਨ। ਸਾਦਗੀ ਦੇ ਨਾਲ ਗੱਲ ਨੂੰ ਚੇਤੇ ਰੱਖਣ ਦਾ ਤਰੀਕਾ ਚੁਣਿਆ ਗਿਆ। ਉੱਥੋਂ ਇਹ ਗੱਲ ਚੱਲੀ, ਪੱਲੇ ਬੰਨ੍ਹ ਲੈ ਗੱਲ। ਗੱਲ ਪੱਲੇ ਨਹੀਂ ਬੱਝਦੀ। ਉਹਦਾ ਮਤਲਬ ਹੁੰਦਾ ਹੈ ਵੀ ਚੇਤੇ ਵਿੱਚ ਰੱਖ ਵੀ ਆਹ ਕਾਰਜ ਕਰਨਾ ਹੀ ਕਰਨਾ, ਇਹਨੂੰ ਛੱਡਣਾ ਨਹੀਂ। ਇਹ ਮੈਸੇਜ ਤਿਆਗਣ ਵਾਲਾ ਨਹੀਂ, ਇਹ ਸੁਨੇਹਾ ਭੁੱਲ ਜਾਣ ਵਾਲੀ ਗੱਲ ਨਹੀਂ, ਇਹ ਸੁਨੇਹਾ ਚੇਤੇ ਰੱਖਣਾ, ਇਹਨੂੰ ਯਾਦ ਰੱਖਣਾ। ਮਾਰਗ ਲਾਗਾ ਜ ਬਚਨ ਗੁਰੂ ਜੋ ਪੂਰਾ ਕਹਿਓ, ਮੈਂ ਛੀਕ ਗਾਂਠਰੀ ਬੰਧਾ, ਮੈਂ ਘੁੱਟ ਕੇ ਆਪਣੀ ਪੱਲੇ ਦੀ ਗੰਢ ਨਾਲ ਪੱਲੇ ਨੂੰ ਗੰਢ ਦੇ ਲਈ। ਉਹ ਬਚਨ ਮੈਂ ਸਾਂਭ ਕੇ ਰੱਖ ਲਿਆ, ਜਾਨੀ ਚੇਤੇ 'ਚ ਰੱਖ ਲਿਆ, ਵਿਸਾਰਿਆ ਨਹੀਂ। ਪਾਤਸ਼ਾਹ ਜੀ ਕਹਿੰਦੇ ਉਹਨੂੰ ਸੁਰਤ ਅੰਦਰ ਗੰਢ ਦੇ ਲੈ, ਸੁਰਤ ਅੰਦਰ ਟਿਕਾ ਲੈ, ਉਹਨੂੰ ਭੁੱਲੀ ਨਾ, ਉਹਨੂੰ ਵਿਸਾਰੀ ਨਾ, ਉਹਨੂੰ ਚੇਤੇ 'ਚ ਰੱਖੀ ਵੀ ਇਹ ਕਾਰਜ ਪਹਿਲ ਦੇ ਆਧਾਰ ਤੇ ਕਰਨ ਵਾਲਾ ਹੈ, ਇਹ ਛੱਡਣ ਵਾਲਾ ਨਹੀਂ, ਤਿਆਗਣ ਵਾਲਾ ਨਹੀਂ। ਤੋ ਮਹਾਰਾਜ ਨੇ ਕਿਹਾ, ਸੰਤ ਕੀ ਗੈਲ ਨਾ ਛੋਡੀਐ, ਮਾਰਗ ਲਾਗਾ ਜਾਓ। ਉਸ ਰਸਤੇ ਤੇ ਤੁਰਿਆ ਹੀ ਚੱਲ, ਰੁਕੀ ਨਾ, ਖੱਬੇ ਸੱਜੇ ਨਾ ਹੋਈ, ਉਸ ਬਚਨ ਦਾ ਅਭਿਆਸ ਕਰੀ ਜਾਈ, ਉਹ ਗੱਲ ਮੰਨੀ ਜਾਈ, ਉਹਦਾ ਅਭਿਆ ਉਹਦੀ ਪ੍ਰੈਕਟਿਸ ਕਰੀ ਆਪਣੇ ਜੀਵਨ 'ਚ, ਉਹਨੂੰ ਕਮਾਈ ਆਪਣੇ ਜੀਵਨ 'ਚ, ਉਹ ਤੇਰੇ ਕਿਰਦਾਰ ਨੂੰ ਘੜ ਦੇਗੀ, ਤੇਰੇ ਜੀਵਨ ਨੂੰ ਘੜ ਦੇਗੀ।
ਫਿਰ ਅਗਲਾ ਬਚਨ ਕਿਹਾ, ਪੇਖਤ ਹੀ ਪੁਨੀਤ ਹੋਏ। ਕਹਿੰਦੇ ਉਹ ਗੁਰਮੁਖਾਂ ਦੀ ਸੰਗਤ ਨੂੰ ਤਾਂ ਵੇਂਹਦਿਆਂ ਹੀ ਬੰਦਾ ਪਵਿੱਤਰ ਹੋ ਜਾਂਦਾ ਹੈ। ਉਹਦੀਆਂ ਵੇਵਸ, ਉਹਦਾ ਪ੍ਰਭਾਵ ਇਹੋ ਜਿਹਾ ਹੈ ਵੀ ਉਸ ਸੋਹਬਤ ਵਿੱਚ ਜਾ ਕੇ ਮਨੁੱਖ ਦੀ ਦ੍ਰਿਸ਼ਟੀ ਬਦਲ ਜਾਂਦੀ ਹੈ, ਮਨੁੱਖ ਦਾ ਦ੍ਰਿਸ਼ਟੀਕੋਣ ਬਦਲ ਜਾਂਦਾ ਹੈ, ਮਨੁੱਖ ਦਾ ਨਜ਼ਰੀਆ ਬਦਲ ਜਾਂਦਾ ਹੈ, ਮਨੁੱਖ ਦੇ ਮਨ ਉੱਤੇ ਇੱਕ ਅਦੁੱਤੀ ਪ੍ਰਭਾਵ ਪੈਂਦਾ, ਰੂਹਾਨੀ ਪ੍ਰਭਾਵ ਪੈਂਦਾ ਹੈ। ਭੇਟਤ ਜਪੀਐ ਨਾਉ, ਕਿਉਂਕਿ ਹਰ ਬੰਦੇ ਨੇ ਆਪਣੀ ਇਮੇਜ ਬਣਾਈ ਹੁੰਦੀ ਹੈ ਨਾ। ਜਿਹਨੇ ਚੌਵੀ ਘੰਟੇ ਧਿਆਨ 'ਚ ਰੱਖਿਓ, ਮੈਂ ਤੁਹਾਨੂੰ ਮਿਲਾਂ, ਹਮੇਸ਼ਾ ਕਾ ਫਲਾਨਾ ਇੱਦਾਂ ਦਾ, ਢਮਕਾਣਾ ਇੱਦਾਂ ਦਾ, ਫਲਾਨਾ ਇੱਦਾਂ, ਤੁਹਾਡੇ ਦਿਮਾਗ 'ਚ ਮੇਰੀ ਇਮੇਜ ਬਣ ਹੀ ਜਾਣੀ ਹੈ। ਮੈਂ ਭਾਵੇਂ ਸਾਰੀ ਦੁਨੀਆ ਦੇ ਧਾਰਮਿਕ ਪਹਿਰਾਵੇ ਤੇ ਚਿੰਨ੍ਹ ਆਪਣੀ ਬੋਡੀ ਤੇ ਸਰੀਰ ਤੇ ਲਾ ਕੇ ਆ ਜਾ, ਤੁਸੀਂ ਮੈਨੂੰ ਵੇਂਹਦੇ ਹੀ ਕਹਿਣਾ ਵੀ ਇਹ ਹੁਣ ਫਲਾਨੇ ਦੀ ਗੱਲ ਕਰੇਗਾ, ਇਹ ਰਹਿ ਨਹੀਂ ਸਕਦਾ। ਹਰ ਇੱਕ ਬੰਦੇ ਦਾ ਭਾਰ ਚੁੱਕੀ ਜਾਣਾ, ਹਰ ਇੱਕ ਬੰਦੇ ਦਾ ਭਾਰ ਚੁੱਕੀ ਜਾਣਾ, ਸੁਭਾਅ ਬਣ ਜਾਂਦਾ ਨਾ ਬੰਦੇ ਦਾ। ਵੀ ਉਹਨੂੰ ਲੱਗਦਾ ਵੀ ਸਾਰਿਆਂ ਚੋਂ ਮੈਂ ਹੀ ਸਿਆਣਾ, ਬਾਕੀ ਸਾਰੇ ਕਮਲੇ ਹੀ ਤੁਰੇ ਫਿਰਦੇ ਨੇ, ਮੂਰਖ ਨੇ, ਪਾਪੀ ਨੇ, ਗੁਨਾਹਗਾਰ ਨੇ, ਗਲਤੀਆਂ ਕਰਦੇ ਨੇ, ਇੱਕ ਮੈਂ ਹੀ ਹਾਂ ਜਿਹੜਾ ਦਾਨਾ। ਕਿਸੇ ਨੂੰ ਕਈ ਐਸੇ ਪੁਰਖ ਵੀ ਹੋਣਗੇ, ਉਹ ਕਹਿਣਗੇ ਫਲਾਨੇ ਦੇ ਘਰ ਦੀ ਗੱਲ ਸੁਣੀ, ਢਮਕਾਣੇ ਦੇ ਘਰ ਦੀ ਗੱਲ ਸੁਣੀ, ਫਲਾਨੇ ਦੇ ਪੁੱਤਰ ਦੀ ਗੱਲ ਸੁਣੀ, ਢਮਕਾਣੇ ਦੀ ਧੀ ਦੀ ਗੱਲ ਸੁਣੀ। ਯਾਨੀ ਉਹਦੇ ਕੋਲੋਂ ਤੁਸੀਂ, ਉਹ ਚੱਲਦਾ ਫਿਰਦਾ ਟੈਲੀਵਿਜ਼ਨ ਹੈ, ਨਿਊਜ਼ ਚੈਨਲ, ਹਰ ਇੱਕ ਦੀ ਖਬਰ ਉਹਨੂੰ ਹੁੰਦੀ ਹੈ ਔਰ ਉਹਦੀ ਸੁਰਤ ਹੀ ਉਹ ਪੁੱਛਦਾ ਰਹੇਗਾ, ਕਲੈਕਟ ਕਰਦਾ ਰਹੇਗਾ, ਜਮ੍ਹਾਂ ਕਰਦਾ ਰਹੇਗਾ, ਫਿਰ ਉਹ ਦੱਸਦਾ ਰਹੇਗਾ। ਯਾਨੀ ਹਰ ਇੱਕ ਦੇ ਕੋਲੋਂ ਝੂਠੀ ਸੱਚੀ ਖਬਰ ਸੁਣੀ ਜਾਣੀ ਹੈ, ਉਹਨੂੰ ਜਮ੍ਹਾਂ ਕਰ ਕਰਕੇ ਤੁਸੀਂ ਵੇਖੋ ਕਿੰਨੀ ਮਿਹਨਤ ਕਰਦਾ ਬੰਦਾ। ਜੇ ਦੂਜੇ ਭਾਵ ਤੋਂ ਸੋਚੋ ਮਿਹਨਤ ਕਿੰਨੀ ਹੈ ਬੰਦੇ ਦੀ, ਚੌਵੀ ਘੰਟੇ ਦਿਮਾਗ ਨੂੰ ਇਸ ਕੂੜੇ 'ਚ ਲਾਈ ਛੱਡਣਾ ਕਿਤੇ ਨਿੱਕਾ ਕੰਮ ਹੈ, ਪਰ ਉਹਦਾ ਫਾਇਦਾ ਕੀ ਹੈ? ਲੋਕ ਜਿਹੜੀ ਗੱਲ ਭੁੱਲ ਜਾਂਦੇ ਨੇ ਉਹ ਵੀ ਚੇਤੇ ਰੱਖਦਾ, ਜਿਹੜੀ ਕਿਸੇ ਦੇ ਕੰਮ ਦੀ ਗੱਲ ਨਹੀਂ ਉਹ ਤਾਂ ਤੁਹਾਨੂੰ ਉਹਦੇ ਕੋਲੋਂ ਮਿਲ ਜਾਏਗੀ। ਯਾਨੀ ਉਹ ਕਬਾੜਖਾਨਾ ਹੈ ਚੱਲਦਾ ਫਿਰਦਾ। ਬੰਦਾ ਆਪਣੇ ਮਨ ਨੂੰ ਕਬਾੜਖਾਨਾ ਨਾ ਬਣਦਾ ਹੈ। ਸਾਰੀ ਦੁਨੀਆ ਦਾ ਕੂੜਾ ਚੁੱਕਣ ਦਾ ਫਾਇਦਾ ਕੀ ਹੈ, ਲਾਭ ਕੀ ਹੈ? ਪਰ ਜੇ ਇਸ ਤਰ੍ਹਾਂ ਦਾ ਸੁਭਾਅ ਬਣ ਜਾਏ ਬੰਦੇ ਦਾ, ਤੁਹਾਨੂੰ ਵੇਂਹਦਿਆਂ ਸਾਰ ਹੀ ਪਤਾ ਲੱਗੇਗਾ ਕਿ ਇਹਨੇ ਕੋਈ ਨਾ ਕੋਈ ਚੰਦਰੀ ਗੱਲ ਕਰਨੀ, ਅੱਜ ਕਿਸੇ ਨਾ ਕਿਸੇ ਦੀ ਬਦਖੋਈ, ਅੱਜ ਪਤਾ ਨਹੀਂ ਕਿਹਦੀ ਵਾਰੀ ਹੋਵੇ। ਇਮੇਜ ਬਣ ਗਈ ਨਾ, ਇਮੇਜ ਬਣ ਗਈ, ਤਸਵੀਰ ਬਣ ਗਈ ਤੁਹਾਡੇ ਮਨ 'ਚ।
ਫਿੱਕੋ ਫਿੱਕਾ ਸੱਦੀਐ, ਫਿੱਕੇ ਫਿੱਕੀ ਸੋਏ। ਸੋਏ ਸ਼ਬਦ ਦਾ ਮਤਲਬ ਹੈ ਉਹਦੀ ਜਿਹੜੀ ਸ਼ੋਭਾ ਹੈ, ਯਾਨੀ ਉਹ ਉਹਦੀ ਜਿਹੜੀ ਇਮੇਜ ਹੈ, ਉਹਦੀ ਜਿਹੜੀ ਘਾੜਤ ਹੈ, ਉਹ ਵੀ ਉਹੋ ਜਿਹੀ ਬਣ ਜਾਂਦੀ ਹੈ ਜਿਹੋ ਜਿਹਾ ਉਹ ਕਰਮ ਕਰਦਾ ਹੈ। ਕਰਮ ਸਾਡੀ ਤਸਵੀਰ ਬਣਾਉਂਦਾ ਹੈ, ਅਸਲ ਤਸਵੀਰ ਤਾਂ ਕਰਮ, ਦੂਜੀ ਤਸਵੀਰ ਤਾਂ ਬੰਦਾ ਖਿੱਚਣ ਲੱਗੇ ਤੇ ਥੋੜ੍ਹਾ ਅਗਲਾ ਹੀ ਕਹਿ ਦਿੰਦਾ ਮਾੜਾ ਜਿਹਾ ਹੱਸਿਓ, ਤੁਹਾਡੇ ਦੰਦ ਜਿਹੇ ਦਿਸ ਪੈਣ, ਪਤਾ ਲੱਗੇ ਵੀ ਬੜਾ ਖੁਸ਼ ਸੀ ਜਦੋਂ ਤਸਵੀਰ ਖਿੱਚੀ, ਕਿਉਂਕਿ ਉਹ ਚਿਰ ਤਾਂ ਹੀ ਰਹਿਣੀ ਹੈ। ਬੰਦਾ ਆਪਣੇ ਆਪ ਨੂੰ ਸਵਾਰਦਾ, ਕਾਲਰ ਠੀਕ ਕਰਦਾ, ਵਾਲ ਠੀਕ ਕਰਦਾ, ਪਹਿਰਾਵਾ ਠੀਕ ਕਰਦਾ ਵੀ ਮੇਰੀ ਫੋਟੋ ਚਿਰ ਤਾਂ ਹੀ ਰਹਿਣੀ, ਮੈਂ ਥੋੜ੍ਹਾ ਸਵਾਰ ਲਾਂ। ਇਹ ਜਿਹੜੀ ਤਸਵੀਰ ਹੈ ਨਾ, ਇਹ ਕਰੈਕਟਰ ਦੀ ਹੈ, ਇਹ ਕਰਮ ਬਣਾਉਂਦਾ ਹੈ, ਅਭਿਆਸ ਬਣਾਉਂਦਾ ਇਹ ਤਸਵੀਰ। ਇਹ ਜਦੋਂ ਕਿਸੇ ਦੀ ਸੁਰਤ 'ਚ ਟਿਕ ਜਾਏ ਨਾ ਫੋਟੋ, ਇਹਨੂੰ ਤੋੜਨਾ ਬੜਾ ਔਖਾ ਹੁੰਦਾ ਹੈ। ਮੰਨ ਲਓ ਮੈਂ ਕਿਸੇ ਨਾਲ ਠੱਗੀ ਮਾਰੀ ਹੈ, ਕੱਲ੍ਹ ਨੂੰ ਮੈਂ ਚਾਰ ਪੰਜ ਮਾਲਾ ਪਾ ਕੇ ਫੋਟੋ ਖਿਚਾ ਕੇ ਵੱਡਾ ਸਾਰਾ ਹੋਰਡਿੰਗ ਲਾ ਦਿਆਂ, ਉਹਨੇ ਮੈਨੂੰ ਭਗਤ ਥੋੜ੍ਹੀ ਮੰਨ ਲੈਣਾ। ਉਹਨੇ ਕਹਿਣਾ ਨਹੀਂ, ਆ ਇਹਨੇ ਨਵਾਂ ਤਰੀਕਾ ਚੁਣਿਆ ਲੱਗਦਾ ਹੁਣ, ਮਾਰਦਾ ਤੇ ਠੱਗੀ ਹੈ। ਮੇਰੇ ਕਰਮ ਨੇ ਅਗਲੇ ਦੇ ਮਨ ਵਿੱਚ ਜਿਹੜੀ ਇਮੇਜ ਤਸਵੀਰ ਬਣਾ ਦਿੱਤੀ, ਉਹ ਸਦਾ ਰਹਿਣੀ ਹੈ, ਉਹ ਅਸਲ ਤਸਵੀਰ ਹੈ। ਇਹ ਤਾਂ ਹੱਡ ਚੰਮ ਦੀ ਪੁਤਲੇ ਦੀ ਤਸਵੀਰ ਹੈ। ਇਹਨੂੰ ਤਾਂ ਤੁਸੀਂ ਮੇਕਅਪ ਨਾਲ ਬੰਦੇ ਦਾ ਅੱਜਕੱਲ੍ਹ ਅਗਲੇ ਰੂਪ ਹੀ ਬਦਲ ਦਿੰਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਪੇਖਤ ਹੀ ਪੁਨੀਤ ਹੋਏ ਭੇਟਤ ਜਪੀਆ ਨਾਉ। ਉਹਨਾਂ ਦੀ ਸੋਹਬਤ ਵਿੱਚ ਬੈਠ ਕੇ ਵਾਹਿਗੁਰੂ ਦੀ ਯਾਦ ਚੇਤੇ ਆਉਂਦੀ ਏ ਤੇ ਉਹਨਾਂ ਦੇ ਸਤਸੰਗੀਆਂ ਦੇ ਕੋਲ ਬੈਠਣ ਨਾਲ ਤੁਹਾਡੇ ਹਿਰਦੇ 'ਚ ਵਾਹਿਗੁਰੂ ਦੇ ਨਾਮ ਦਾ ਵਾਸਾ ਹੁੰਦਾ ਹੈ। ਫਿਰ ਨਾਲ ਸੁਚੇਤ ਕੀਤਾ, ਕਬੀਰ ਸਾਕਤ ਸੰਗ ਨਾ ਕੀਜੀਏ। ਜੇ ਸਤਸੰਗੀ ਬਣਨਾ ਤੇ ਆਹ ਦੂਜਾ ਪਾਸਾ ਵੀ ਧਿਆਨ ਰੱਖੀ ਵੀ ਇੱਧਰ ਨੂੰ ਨਹੀਂ ਮੂੰਹ ਕਰਨਾ। ਸਾਕਤ ਕੌਣ ਹੈ? ਟੁੱਟਾ ਹੋਇਆ, ਜਿਹਦੇ ਆਪਾਂ ਪਹਿਲੋਂ ਜ਼ਿਕਰ ਕੀਤਾ, ਕੂੜੇ ਦਾ ਘਰ ਹੈ, ਨੈਗੇਟਿਵਿਟੀ ਦੀ ਦੁਕਾਨ ਹੈ ਚੱਲਦੀ ਫਿਰਦੀ। ਸਾਕਤ ਸੰਗ ਨਾ ਕੀਜੀਐ, ਦੂਰੈ ਜਾਈਐ ਭਾਗ। ਆਪਣਾ ਬਚਾਅ ਕਰੀਏ ਉਹਦੇ ਤੋਂ, ਦੂਰੋਂ ਹੀ ਪਾਸਾ ਲੈ ਲਈਏ, ਟਾਲਾ ਵੱਟੀਏ। ਜਿੰਨਾ ਉਹਦੇ ਨਾਲ ਉਲਝਦੇ ਜਾਓਗੇ ਓਨਾ ਤੁਹਾਨੂੰ ਉਲਝਾਉਂਦਾ ਜਾਏਗਾ ਉਹ, ਵਕਤ ਖਰਾਬ ਕਰੇਗਾ, ਮਨ 'ਚ ਕਈ ਚੀਜ਼ਾਂ ਸੁੱਟੇਗਾ। ਉਹਦੀ ਦਸ਼ਾ ਪਤਾ ਕੀ ਹੈ? ਬਾਸਨ ਕਰ ਪਰਸੀਐ। ਕਾਲਾ ਭਾਂਡਾ ਪਿਆ ਹੋਵੇ ਤੇ ਤੁਸੀਂ ਚਿੱਟਾ ਪਹਿਰਾਵਾ ਜਾਂ ਕੋਈ ਵੀ ਪਹਿਰਾਵਾ ਪਾਇਆ ਹੋਵੇ ਤੇ ਕਾਲੇ ਭਾਂਡੇ ਨਾਲ ਛੂਹੋਗੇ ਤੇ ਦਾਗ ਤੁਹਾਨੂੰ ਲੱਗਣਾ, ਕਾਲੇ ਭਾਂਡੇ ਦਾ ਕੁਝ ਨਹੀਂ ਜਾਣਾ, ਉਹ ਤਾਂ ਹੈ ਹੀ ਕਾਲਾ।
ਬਾਸਨ ਭਾਂਡਾ, ਕਾਰੋ ਕਾਲਾ ਪਰਸੀਐ, ਕਾਲੇ ਭਾਂਡੇ ਨੂੰ ਛੂਹੀਏ ਤੇ ਛੂਹਣ ਵਾਲੇ ਨੂੰ ਕਾਲਖ ਲੱਗਦੀ ਹੈ। ਤਾਂ ਉਹ ਕਛ ਲੱਗ ਗਿਆ ਦਾਗ, ਦਾਗ ਲੱਗ ਜਾਂਦਾ ਹੈ, ਕੱਪੜਾ ਮੈਲਾ ਹੋ ਜਾਂਦਾ ਹੈ। ਇਸੇ ਤਰ੍ਹਾਂ ਮੈਲੇ ਨਖਿੱਧ ਕਰਮ ਵਾਲਾ, ਮੈਲੇ ਤੇ ਨਖਿੱਧ ਕਿਰਦਾਰ ਵਾਲਾ, ਮੈਲੇ ਤੇ ਨਖਿੱਧ ਸੋਚ ਵਾਲੇ ਮਨੁੱਖ ਦੇ ਕੋਲ ਬੈਠਣ ਨਾਲ ਤੁਸੀਂ ਵੀ ਆਪਣੇ ਦਾਮਨ ਤੇ ਕਾਲਖ ਹੀ ਲਵਾਓਗੇ। ਉਸ ਤੋਂ ਬਚਣਾ ਹੀ ਇੱਕੋ ਇੱਕ ਹੱਲ ਹੈ, ਦੂਰੀ ਰੱਖਣੀ। ਉਸ ਦੇ ਕਿਸੇ ਬਚਨ ਨੂੰ ਗ੍ਰਹਿਣ ਨਹੀਂ ਕਰਨਾ, ਉਸ ਦੀ ਕਿਸੇ ਆਦਤ ਨੂੰ ਸਲਾਹੁਣਾ ਨਹੀਂ ਤੇ ਕਿਸੇ ਆਦਤ ਨੂੰ ਧਾਰਨ ਨਹੀਂ ਕਰਨਾ, ਉਹਦੇ ਤੋਂ ਮੁਕਤ ਰਹਿਣਾ। ਹਾਤਮ ਨੂੰ ਕਿਸੇ ਪੁੱਛਿਆ, ਤੂੰ ਇੰਨਾ ਦਾਨਾ ਕਿਉਂ ਹੈ, ਇੰਨਾ ਕੁਝ ਕਿੱਥੋਂ ਸਿੱਖਿਆ ਤੂੰ? ਕਹਿੰਦਾ ਮੂਰਖਾਂ ਕੋਲੋਂ। ਸਾਰੀ ਮਹਿਫਿਲ ਹੱਸ ਪਈ। ਕਹਿੰਦੇ ਲਓ ਇਹ ਵੀ ਕੋਈ ਜਵਾਬ ਹੋਇਆ, ਲੋਕ ਸਿਆਣਿਆਂ ਕੋਲੋਂ ਸਿੱਖ ਕੇ ਸਿਆਣੇ ਬਣਦੇ ਨੇ, ਇਹ ਕਹਿੰਦਾ ਮੈਂ ਮੂਰਖਾਂ ਕੋਲੋਂ ਸਿੱਖਿਆ। ਕਹਿੰਦਾ ਨਹੀਂ, ਮੂਰਖਾਂ ਕੋਲੋਂ ਵੀ ਸਿਆਣਾ ਬੰਦਾ ਹੀ ਸਿੱਖ ਸਕਦਾ। ਉਹ ਕਿਵੇਂ? ਕਹਿੰਦਾ ਜਿਹੜੀ ਕਰਤੂਤ ਉਹ ਕਰਦੇ ਨੇ, ਜਿਹੜਾ ਕਰਮ ਉਹ ਕਰਦੇ ਨੇ, ਜਿਹੜਾ ਅਮਲ ਉਹ ਕਰਦੇ ਨੇ, ਮੈਂ ਉਹਨਾਂ ਨੂੰ ਧਿਆਨ ਨਾਲ ਵੇਖਦਾ ਤੇ ਪਹਿਲਾਂ ਹੀ ਕੰਨਾਂ ਨੂੰ ਹੱਥ ਲਾ ਕੇ ਤੌਬਾ ਕਰਦਾ ਵੀ ਆਹ ਕੰਮ ਆਪਾਂ ਨਹੀਂ ਕਰਨਾ, ਵੇਖੋ ਕਿੰਨੀ ਮੂਰਖਤਾਈ ਇਹਨਾਂ 'ਚ। ਮੈਂ ਉਹਨਾਂ ਉਹਨਾਂ ਕੰਮਾਂ ਤੋਂ ਆਪਣੇ ਆਪ ਨੂੰ ਵਰਜਦਾ ਰਹਿਣਾ, ਉਹਨਾਂ ਦੀ ਹਾਲਤ ਵੇਖ ਕੇ ਉਹਨਾਂ ਵੱਲ ਵੇਹਣਾ ਤੇ ਸਿੱਖ ਲੈਣਾ ਵੀ ਇਹ ਕੰਮ ਨਹੀਂ ਕਰਨਾ। ਤਜਰਬਾ ਉਹ ਕਰਦੇ ਨੇ, ਸਿੱਖਿਆ ਮੈਨੂੰ ਮਿਲ ਜਾਂਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨ। ਅਗਲੇਰੇ ਬਚਨ ਅਗਲੇ ਦੀਵਾਨਾਂ ਵਿੱਚ ਸਾਂਝੇ ਕਰਾਂਗੇ। ਭੁੱਲ ਚੁੱਕ ਦੀ ਖਿਮਾ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।